ਹੁਣ ਤਾਂ ਸਾਰੇ Sager Di bahuty ਦੇਖੀ ਜਾਂਦੇ ਆ। ਓਏ ਤੂੰ ਵੀ Sager Di bahuty ਦੇਖੀ ਜਾਂਦਾ ਕਿ? ਓਏ ਕਾਹਨੂੰ, ਨਾਲੇ ਹੁਣ Sager Di bahuty ਤੇ ਉਹਦੀ ਐਂਡਿਕਾ ਕਾਰ ਤਾਂ ਖੂੰਜੇ ਲਾਤੀ। ਓਏ ਕੀਹਨੇ? ਓਏ ਮੂਸੇ ਵਾਲੇ ਜੱਟ ਨੇ। ਉਹ ਦੁਬਾਰੇ ਫੇਰ ਆ ਗਿਆ ਹੁਣ। ਹੁਣ ਤਾਂ ਇਹੀ ਇੰਸਟਾ ਤੇ ਚੱਲਿਆ ਕਰੂਗਾ। ਓਏ ਸੱਚੀ? ਹੋਰ ਮੈਂ ਕਿਹੜਾ ਗੱਪ ਮਾਰਦਾ, ਆਹ ਦੇਖ।
ਇੰਨੇ ਲੋਕ ਕਰਨ ਦੁਆਵਾਂ, ਇਹ ਤਾਂ ਫਿਰ ਹੋਣਾ ਹੀ ਸੀ। ਭੋਲੀ ਮਾਂ ਨਾਲ ਧੱਕਾ ਹੋਇਆ, ਜੱਟ ਨੇ ਤਾਂ ਫਿਰ ਆਉਣਾ ਹੀ ਸੀ। ਸਿੱਧੂ ਤਾਂ ਅੱਜ ਵੀ ਦਿਲਾਂ 'ਚ ਵਸਦਾ ਹੈ। ਕੀ ਹੋ ਗਿਆ ਜਿਹਦਾ ਸਾਹ ਗਿਆ। ਵੈਰੀਆਂ ਨੇ ਵੈਰ ਖੱਟ ਲਿਆ ਮਾਰ ਕੇ ਜੱਟ, ਪਰ ਜੱਟ ਤਾਂ ਮਰ ਕੇ ਵੀ ਛਾ ਗਿਆ। ਕੀ ਕਰ ਲਿਆ ਸਿੱਧੂ ਮਾਰ ਕੇ? ਆ ਲੋ ਚੱਕੋ, ਜੱਟ ਫੇਰ ਆ ਗਿਆ। ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਟਿਕਾਉਣ ਲੱਗ ਪਏ।
ਓ ਬੱਲੇ ਓਏ ਰੱਬਾ ਤੇਰੇ, ਜਿਹੜੇ ਦੁਖੀ ਪਰਿਵਾਰ ਦੀ ਦੁਬਾਰੇ ਬਾਂਹ ਫੜ ਲਈ। ਓਏ ਆਹ ਤਾਂ ਤੂੰ ਬਾਹਲਾ ਵਧੀਆ ਕੀਤਾ। ਓਏ ਹੁਣ ਇੱਥੇ ਬੈਠੇ ਕੀ ਕਰਦੇ ਹੋ? ਚੱਲੋ ਓਏ ਸਿੱਧੂ ਦੀ ਕੋਠੀ 'ਚ, ਉੱਥੇ ਜਾ ਕੇ ਲਾਈਏ ਮਹਿਫਲਾਂ, ਨਾਲੇ ਦੇਈਏ ਵਧਾਈਆਂ ਆਪਾਂ।